ਪੁਲਿਸ ਨੇ ਆਪਣਾ ਹੀ ਬੰਦਾ ਚੁੱਕ ਲਿਆ। ਸਵਾਲਾਂ ਦੇ ਘੇਰੇ ਦੇ ਵਿੱਚ ਪੁਲਿਸ ਇੱਕ ਵਾਰੀ ਫਿਰ ਖੜੀ ਹੋ ਗਈ ਆ, ਖਾਕੀ ਦਾਗਦਾਰ ਹੁੰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਡੀਐਸਪੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਸ ਤੇ ਮਾਮਲਾ ਦਰਜ ਹੋਇਆ ਕਿ ਉਹ ਤਸਕਰੀ ਕਰਦਾ ਸੀ, ਜੇਲ੍ਹ ਦੇ ਵਿੱਚ ਜੋ ਲੋਕਾਂ ਨੂੰ ਸਮਾਨ ਪਹੁੰਚਾਉਂਦਾ ਸੀ। ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ ਕਾਨੂੰਨ, ਪੁਲਿਸ, ਖਾਕੀ। ਤਾਂ ਜਦੋਂ ਲੋਕ ਪੁਲਿਸ ਦੇ ਕੋਲ ਪਹੁੰਚਦੇ ਨੇ, ਉਹਨਾਂ ਤੋਂ ਮਦਦ ਮੰਗਦੇ ਨੇ, ਫਿਰ ਉਹਨਾਂ ਨੂੰ ਦੁਤਕਾਰਿਆ ਜਾਂਦਾ ਹੈ। ਤੇ ਜਦੋਂ ਪੁਲਿਸ ਹੀ ਜੇਲ੍ਹਾਂ ਦੇ ਵਿੱਚ ਬੈਠੇ ਲੋਕਾਂ ਨੂੰ ਚੀਜ਼ਾਂ ਮੁਹੱਈਆ ਕਰਵਾਉਣ ਲੱਗ ਜਾਵੇ ਤਾਂ ਫਿਰ ਦੂਜੇ ਲੋਕਾਂ ਤੋਂ ਕੀ ਉਮੀਦ ਰੱਖ ਸਕਦੇ ਆ? ਅਕਸਰ ਕਿਹਾ ਜਾਂਦਾ ਹੈ ਕਿ ਜੇਲ੍ਹ ਦੇ ਵਿੱਚ ਜੇ ਫੋਨ ਪਹੁੰਚਦਾ ਹੈ, ਜੇਲ੍ਹ ਦੇ ਵਿੱਚ ਜੇ ਨਸ਼ੀਲੀਆਂ ਚੀਜ਼ਾਂ ਪਹੁੰਚਦੀਆਂ ਨੇ, ਕੈਦੀਆਂ ਦੇ ਕੋਲ ਉਹਨਾਂ ਦੀ ਸਹੂਲਤ ਦੀਆਂ ਚੀਜ਼ਾਂ ਪਹੁੰਚਦੀਆਂ ਕਿਵੇਂ ਨੇ? ਅਕਸਰ ਹੀ ਸਵਾਲ ਉੱਠਦੇ ਨੇ ਕਿ ਮਿਲੀ ਭੁਗਤ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਤਾਂ ਇਹ ਸੱਚ ਸਾਬਤ ਹੋ ਗਿਆ, ਗੁਰਪ੍ਰੀਤ ਸਿੰਘ ਨੇ ਸੱਚ ਸਾਬਤ ਕਰ ਦਿੱਤਾ ਕਿ ਮਿਲੀ ਭੁਗਤ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ, ਪੁਲਿਸ ਦੇ ਨੱਕ ਦੇ ਹੇਠਾਂ ਸਭ ਕੁਝ ਚੱਲਦਾ ਹੈ। ਡੀਐਸਪੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ। ਕੀ ਕੁਝ ਬਰਾਮਦ ਹੋਇਆ, ਕੀ ਕੁਝ ਮਿਲਿਆ, ਤੁਹਾਨੂੰ ਸਾਰੀ ਜਾਣਕਾਰੀ ਦੇ ਦਿੰਨੇ ਆ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਨਸ਼ੀਲੇ ਪਦਾਰਥਾਂ ਤੇ ਮੋਬਾਈਲ ਫੋਨ ਦੇ ਕਾਰੋਬਾਰ ਦੇ ਮਾਮਲੇ ਦੇ ਵਿੱਚ ਇੱਕ ਕਦਮ ਅੱਗੇ ਵਧਾਉਂਦੇ ਹੋਏ Sangrur Police ਨੇ ਜੇਲ੍ਹ ਦੇ ਵਿੱਚ ਤਾਇਨਾਤ ਡੀਐਸਪੀ ਨੂੰ ਨਾਮਜ਼ਦ ਕੀਤਾ ਹੈ। ਸਤਾਈ ਅਪ੍ਰੈਲ ਨੂੰ ਪੁਲਿਸ ਨੇ ਜੇਲ੍ਹ ਦੇ ਵਿੱਚ ਪੰਜਾਹ ਗ੍ਰਾਮ ਅਫੀਮ, ਨੌ ਫੋਨ, ਸਮਾਰਟ ਘੜੀਆਂ ਆਦਿ ਬਰਾਮਦ ਕੀਤੀਆਂ ਸਨ। ਪੁਲਿਸ ਨੇ ਡੀਐਸਪੀ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਮਾਮਲੇ ਦੇ ਵਿੱਚ ਦੋ ਅਪ੍ਰੈਲ ਨੂੰ ਪੁਲਿਸ ਨੇ ਅੰਮ੍ਰਿਤਸਰ ਨਿਵਾਸੀ ਮਨਪ੍ਰੀਤ ਸਿੰਘ ਉਰਫ ਮਨੀ ਨੂੰ ਚਾਰ ਕਿਲੋ ਹੈਰੋਇਨ, ਪੰਜ ਪੁਆਇੰਟ ਪੰਜ ਲੱਖ ਰੁਪਏ ਦੀ ਡਰੱਗ ਮਨੀ ਅਤੇ ਇੱਕ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ ਸੀ। ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਸਪੀ ਸਰਤਾਜ ਸਿੰਘ ਨੇ ਸਾਰੇ ਮਾਮਲੇ ਦੀ ਜਾਣਕਾਰੀ ਦਿੱਤੀ ਆ, ਸਾਰੀਆਂ ਪਰਤਾਂ ਖੋਲੀਆਂ ਨੇ ਕਿ ਕਿਵੇਂ ਕਿਵੇਂ ਇਹ ਕਾਰੋਬਾਰ ਚੱਲਦਾ ਸੀ। ਤਾਂ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਿਹਾ ਜਾਵੇ ਜਾਂ ਜੇਲ੍ਹ ਦੇ ਵਿੱਚ ਪਹੁੰਚਾਇਆ ਜਾਵੇ, ਤਾਂ ਇਹ ਕਾਰੋਬਾਰ ਚਲਾ ਰਿਹਾ ਸੀ ਡੀਐਸਪੀ ਗੁਰਪ੍ਰੀਤ ਸਿੰਘ, ਜਿਸ ਨੂੰ ਪੁਲਿਸ ਨੇ ਹੁਣ ਗ੍ਰਿਫਤਾਰ ਕਰ ਲਿਆ। ਪਰ ਆਮ ਲੋਕ ਫਿਰ ਇੱਕ ਵਾਰੀ ਉਹੀ ਸਵਾਲ ਪੁੱਛਣਗੇ ਕਿ ਆਖਰ ਜੇ ਕਾਨੂੰਨ ਦੇ ਨੁਮਾਇੰਦੇ, ਕਾਨੂੰਨ ਦੇ ਰਖਵਾਲੇ ਅਜਿਹਾ ਕੰਮ ਕਰਨਗੇ ਤਾਂ ਫਿਰ ਆਮ ਲੋਕ ਕਿਸ ਤੇ ਯਕੀਨ ਕਰਨ, ਕਿਸ ਨੂੰ ਜਾ ਕੇ ਮਦਦ ਦੀ ਗੁਹਾਰ ਲਗਾਉਣ? ਜਿਹੜੇ ਬੰਦੇ ਕਹਿੰਦੇ ਨੇ ਕਿ ਸਾਰਾ ਨੈਟਵਰਕ ਜੋ ਸਮਗਲਿੰਗ ਹੁੰਦੀ ਹੈ ਜਾਂ ਫਿਰ ਜੇਲ੍ਹ ਦੇ ਵਿੱਚ ਜੋ ਚੀਜ਼ਾਂ ਪਹੁੰਚਦੀਆਂ ਨੇ ਉਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਪਹੁੰਚਦੀਆਂ ਨੇ, ਤਾਂ ਇਸ ਖਬਰ ਨੇ ਉਹ ਸਭ ਕੁਝ ਸੱਚ ਕਰਕੇ ਰੱਖ ਦਿੱਤਾ। ਲੋਕਾਂ ਦੇ ਉਸ ਸਵਾਲਾਂ ਦੇ ਜਵਾਬ ਲੋਕਾਂ ਨੂੰ ਮਿਲ ਗਏ। ਅੱਗੇ ਤੋਂ ਲੋਕ ਸਵਾਲ ਕਰਨਗੇ ਨਹੀਂ, ਬਲਕਿ ਇਲਜ਼ਾਮ ਲਗਾਉਣਗੇ ਕਿ ਜੋ ਕੁਝ ਹੋ ਰਿਹਾ ਪੁਲਿਸ ਦੀ ਨੱਕ ਦੇ ਹੇਠ ਹੋ ਰਿਹਾ। ਤਾਂ ਕਾਨੂੰਨ ਨੂੰ, ਪੁਲਿਸ ਨੂੰ ਅਜਿਹੇ ਮੁਲਜ਼ਮਾਂ ਨੂੰ, ਅਜਿਹੇ ਜਿਹੜੇ ਵੱਡੇ ਪੁਲਿਸ ਅਫਸਰ ਨੇ ਜਿਨ੍ਹਾਂ ਦੇ ਕਾਰਨ ਖਾਕੀ ਬਦਨਾਮ ਹੁੰਦੀ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤੇ ਉਹਨਾਂ ਨੂੰ ਉਹਨਾਂ ਤੇ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਇਸ ਨੈਟਵਰਕ ਦਾ ਪਤਾ ਕਰਨਾ ਚਾਹੀਦਾ ਹੈ ਕਿ ਇਕੱਲਾ ਗੁਰਪ੍ਰੀਤ ਸਿੰਘ ਹੀ ਨਹੀਂ, ਕੋਈ ਹੋਰ ਵੀ ਹੋ ਸਕਦਾ, ਉਸ ਦੇ ਪਿੱਛੇ ਕਿਹੜੇ ਵੱਡੇ ਅਧਿਕਾਰੀ ਦਾ ਹੱਥ ਸੀ, ਕੌਣ-ਕੌਣ ਉਸ ਦੇ ਨਾਲ ਮਿਲਿਆ ਹੋਇਆ ਸੀ। ਇਹ ਵੀ ਜਿਹੜੀ ਜਾਂਚ ਦਾ ਵਿਸ਼ਾ ਹੈ, ਇਹ ਵੀ ਪੁਲਿਸ ਨੂੰ ਜਾਂਚ ਕਰਨੀ ਚਾਹੀਦੀ ਹੈ।